ਜਿਸ ਸਤਿਗੁਰੂ ਜੀ ਦਾ, ਜਿਸ ਦਾਤੇ ਦਾ ਪ੍ਰਕਾਸ਼ ਦਿਹਾੜਾ ਆ ਰਿਹਾ ਹੈ ਨਾ, ਉਹ ਦਾਤਾ ਬਹੁਤ ਵੱਡਾ ਤੇ ਬੜਾ ਦਿਆਲੂ ਹੈ। ਸਤਸੰਗੀਓ, ਸਤਿਗੁਰ ਦੇ ਪਵਿੱਤਰ ਦਰ ਤੇ ਜਾ ਕੇ ਕੋਈ ਮਿੱਟੀ ਦਾ ਕਿਣਕਾ ਜੋ ਪਰਕਰਮਾ 'ਚ ਪਿਆ ਹੋਵੇ, ਕਿਸੇ ਨੁੱਕਰ 'ਚ ਪਿਆ ਹੋਵੇ, ਜੇ ਕੋਈ ਚੁੱਕ ਕੇ ਮਸਤਕ ਨੂੰ ਲਾ ਲਵੇ ਨਾ, ਗੁਰੂ ਰਾਮਦਾਸ ਜੀ ਕਿਰਪਾ ਕਰਨ ਤੇ ਉਹਦੇ ਪੁੱਠੇ ਲੇਖ ਵੀ ਸਿੱਧੇ ਹੋ ਜਾਂਦੇ ਨੇ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਬੜਾ ਵੱਡਾ ਦਰ ਜੇ। ਤੁਹਾਡੇ 'ਚ ਕੋਈ ਗੁਰਮੁਖ ਉਹ ਦਰਸ਼ਨਾਂ ਵਾਸਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਗਿਆ ਤੇ ਗੁਰੂ ਰਾਮਦਾਸ ਦੇ ਲੰਗਰਾਂ ਦੇ ਵੱਲ ਨਾ ਡੰਡੌਤਾਂ ਕਰੀ ਜਾਵੇ। ਜਿੱਧਰ ਗੁਰੂ ਰਾਮਦਾਸ ਜੀ ਦੇ ਦਾ ਲੰਗਰ ਘਰ ਹੈ ਨਾ, ਉਹ ਲੰਗਰਾਂ ਵੱਲ ਡੰਡੌਤਾਂ ਕਰੀ ਜਾਵੇ, ਮੱਥੇ ਟੇਕੀ ਜਾਵੇ, ਭਾਵ ਲੰਗਰ ਵੱਲ ਬਾਰ-ਬਾਰ ਮੱਥਾ ਟੇਕੀ ਜਾਵੇ। ਕੋਈ ਸੱਜਣ ਕੋਲੋਂ ਲੰਘਦਾ ਪਿਆ, ਉਹਨੇ ਮੋਢੇ ਤੋਂ ਹਿਲਾਇਆ, ਕਹਿੰਦਾ ਭਲਿਆ ਕੀ ਗੱਲ, ਸਤਿਗੁਰੂ ਜੀ ਦਾ ਦਰਬਾਰ ਉੱਧਰ ਹੈ, ਸੰਗਤਾਂ ਉੱਥੇ ਜਾ ਕੇ ਨਮਸਕਾਰ ਕਰਦੀਆਂ ਨੇ, ਤੇ ਤੂੰ ਲੰਗਰ ਵੱਲ ਹੀ ਨਮਸਕਾਰ ਕਰੀ ਜਾ ਰਿਹਾ। ਅੱਗੋਂ ਉਹਨੇ ਦੋਵੇਂ ਹੱਥ ਜੋੜ ਲਏ। ਉਹ ਆਖਣ ਕਹਿੰਦਾ ਭਲਿਆ ਗੁਰੂ ਰਾਮਦਾਸ ਦੇ ਲੰਗਰ ਵੀ ਧੰਨ ਨੇ। ਉਹ ਭਲਿਆ ਗੁਰੂ ਰਾਮਦਾਸ ਦੇ ਲੰਗਰ ਵੀ ਧੰਨ ਨੇ। ਇੱਥੇ ਅਭਾਗੇ ਬੰਦੇ ਆ ਕੇ, ਜਿਨ੍ਹਾਂ ਦੇ ਭਾਗ ਨਹੀਂ, ਕਰਮਹੀਨ ਬੰਦੇ ਆ ਕੇ, ਅਭਾਗੇ ਬੰਦੇ ਆ ਕੇ ਜਦੋਂ ਗੁਰੂ ਰਾਮਦਾਸ ਜੀ ਦੇ ਲੰਗਰਾਂ ਤੇ ਸੇਵਾ ਕਰਦੇ ਨੇ ਨਾ, ਉਹ ਵੀ ਬ੍ਰਹਮ ਗਿਆਨੀ ਬਣ ਜਾਂਦੇ ਨੇ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਕਹਿੰਦਾ ਭਾਈ ਸ਼ਾਲੋ ਜੀ ਵਰਗਿਆਂ ਨੇ ਗੁਰੂ ਰਾਮਦਾਸ ਦੇ ਲੰਗਰਾਂ ਤੇ ਸੇਵਾ ਕੀਤੀ ਤੇ ਉਹ ਵੀ ਬ੍ਰਹਮ ਗਿਆਨੀ ਦੀ ਪਦਵੀ ਤੇ ਪਹੁੰਚ ਗਏ। ਅੱਜ ਵੀ ਸ਼ਰਧਾ ਭਾਵਨਾ ਦੇ ਨਾਲ ਜੋ ਗੁਰੂ ਰਾਮਦਾਸ ਦੇ ਘਰ ਸੇਵਾ ਕਰਦੇ ਨੇ, ਲੰਗਰਾਂ 'ਤੇ ਸੇਵਾ ਜਾਂ ਹੋਰ ਸੇਵਾ ਕਰਦੇ ਨੇ, ਉਹਨਾਂ ਦੀਆਂ ਡਿੱਗੀਆਂ ਹੋਈਆਂ ਬੈਟਰੀਆਂ ਵੀ ਗੁਰੂ ਰਾਮਦਾਸ ਜੀ ਵਿੱਚ ਚਾਰਜ ਕਰ ਦਿੰਦੇ ਨੇ। ਉੱਚੀ ਅਵਸਥਾ ਦੇ ਉਹਨਾਂ ਨੂੰ ਮਾਲਕ ਬਣਾ ਦਿੰਦੇ ਨੇ ਗੁਰੂ ਰਾਮਦਾਸ ਜੀ। ਐਡਾ ਵੱਡਾ ਦਰ ਹੈ। ਤੁਹਾਡੀ ਸ਼ਰਧਾ ਹੋਰ ਵੱਧ ਜਾਵੇ। ਮੈਨੂੰ ਕਿਸੇ ਗੁਰਮੁਖ ਨੇ ਗੁਰਮੁਖੀ ਬਚਨ ਸੁਣਾਇਆ, ਕਹਿੰਦਾ ਜੀ ਮੈਂ ਨਾ ਮੱਧ ਪ੍ਰਦੇਸ਼ ਦੇ ਵਿੱਚ ਟ੍ਰੇਨ ਦੇ ਵਿੱਚ ਸਫ਼ਰ ਪਿਆ ਕਰਦਾ ਸਾਂ। ਕਹਿੰਦਾ ਅਸੀਂ ਦੋ ਤਿੰਨ ਜਾਣੇ, ਇੱਕ ਸੀਟ ਤੇ ਅਸੀਂ ਬੈਠੇ ਤੇ ਸਾਹਮਣੇ ਵਾਲੀ ਸੀਟ ਤੇ ਨਾ ਕੁਝ ਮੁਸਲਮਾਨ ਵੀਰ ਬੈਠੇ ਨੇ।
ਤੇ ਕਹਿੰਦੇ ਅਸੀਂ ਆਪਣੀ ਸੀਟ ਤੇ ਬੈਠੇ, ਉਹ ਆਪਣੀ ਸੀਟ ਤੇ ਬੈਠੇ। ਕਹਿੰਦੇ ਇੱਕਦਮ ਮੇਰਾ ਖਿਆਲ ਨਾ ਉਹ ਸੀਟ ਦੇ ਉੱਪਰ ਜਿਹੜੀ ਸੀਟ ਹੁੰਦੀ ਹੈ, ਜਿੱਥੇ ਕਈ ਵਾਰ ਬੰਦੇ ਲੰਮੇ ਵੀ ਪੈ ਜਾਂਦੇ ਨੇ, ਥੱਲੇ ਬੈਠੀ ਦਾ ਲੋੜ ਪਵੇ ਸੈਂਟਰ ਵਾਲੀ ਸੀਟ ਵੀ ਖੋਲ੍ਹ ਲਈ ਤੁਹਾਨੂੰ ਪਤਾ, ਤੇ ਇੱਕ ਉੱਪਰਲੀ ਸੀਟ ਹੁੰਦੀ ਹੈ। ਕਹਿੰਦੇ ਉੱਪਰਲੀ ਸੀਟ ਤੇ ਖਿਆਲ ਮੇਰਾ ਗਿਆ ਤੇ ਕੀ ਮੈਂ ਵੇਖਦਾ ਵਾਂ, ਇੱਕ ਬੜਾ ਸੋਹਣਾ ਕੱਪੜਾ ਵਿਛਾਇਆ ਸੀਟ ਦੇ ਉੱਪਰ, ਉੱਪਰ ਇੱਕ ਨਾ ਬਰਤਨ ਰੱਖਿਆ ਹੋਇਆ ਉਹ ਕੱਪੜੇ ਦੇ ਉੱਪਰ। ਦਰਬਾਰ ਹੈ ਗੁਰੂ ਰਾਮਦਾਸ ਪਿਤਾ ਸਭਨਾਂ ਦੇ ਸਾਂਝੇ ਨੇ। ਉਹ ਦਰਬਾਰ ਦੇ ਚਾਰ ਦਰਵਾਜ਼ੇ ਨੇ, ਚਾਰ ਦਰਵਾਜ਼ੇ। ਕੋਈ ਧਰਮ ਦਾ ਕੋਈ ਜਾਤੀ ਦਾ ਆ ਜੇ ਉੱਥੇ ਕੋਈ ਵਿਤਕਰਾ ਨਹੀਂ ਕੀਤਾ ਜਾਂਦਾ। ਉਹ ਪਰਮੇਸ਼ਰ ਦਾ ਘਰ ਹੈ, ਅੱਲਾ ਦਾ ਘਰ ਹੈ, ਹਰੀ ਦਾ ਘਰ ਹੈ। ਉਹ ਉੱਥੇ ਜਾ ਕੇ ਗੁਰੂ ਰਾਮਦਾਸ ਦੇ ਘਰ ਜਾ ਕੇ ਉੱਥੇ ਅਰਦਾਸ ਕਰ। ਉਹ ਸਤਿਗੁਰ ਦਾ ਪਵਿੱਤਰ ਸਰੋਵਰ ਹੈ, ਉੱਥੇ ਸਰੋਵਰ ਦੇ ਬੱਚੇ ਨੂੰ ਇਸ਼ਨਾਨ ਕਰਾ ਤੇ ਗੁਰੂ ਰਾਮਦਾਸ ਨੂੰ ਧੰਨ ਕਹਿ, ਕਹਿੰਦੇ ਮੈਨੂੰ ਵਿਸ਼ਵਾਸ ਹੈ ਤੇਰਾ ਪੁੱਤਰ ਰਾਜੀ ਹੋ ਜਾਏਗਾ। ਕਹਿੰਦੇ ਡਾਕਟਰ ਨੇ ਹੱਥ ਖੜੇ ਕਰ ਦਿੱਤੇ ਸਨ। ਕਹਿੰਦੇ ਇਹੋ ਆਸ ਸੀ ਹੁਣ। ਕਹਿੰਦੇ ਪਰਿਵਾਰ ਦੇ ਨਾਲ ਬੱਚੇ ਨੂੰ ਲੈ ਕੇ ਮੈਂ ਉੱਥੇ ਗਿਆ, ਜਾ ਕੇ ਦਰਸ਼ਨ ਕੀਤੇ, ਸਤਿਗੁਰ ਦੇ ਚਰਨਾਂ ਜਾ ਕੇ ਨਮਸਕਾਰ ਕੀਤੀ। ਕਹਿੰਦੇ ਮੈਂ ਵੇਖਦਾ ਹਿੰਦੂ ਵੀ ਆ ਰਹੇ ਨੇ, ਸਿੱਖ ਵੀਰ ਵੀ ਆ ਰਹੇ ਨੇ, ਮੁਸਲਮਾਨ ਵੀ ਆ ਰਹੇ ਨੇ, ਜੈਨੀ ਵੀ ਆ ਰਹੇ ਨੇ, ਬੋਧੀ ਵੀ ਆ ਰਹੇ ਨੇ, ਅੰਗਰੇਜ਼ ਲੋਕ ਵੀ ਆ ਰਹੇ ਨੇ। ਕਹਿੰਦੇ ਮੈਨੂੰ ਵਿਸ਼ਵਾਸ ਹੋ ਗਿਆ ਇਹ ਦਰ ਸਾਂਝਾ ਹੈ ਇਹ। ਕਹਿੰਦੇ ਫਿਰ ਮੈਂ ਵੇਖਿਆ ਬੜੀ ਸ਼ਰਧਾ ਦੇ ਨਾਲ ਗੁਰੂ ਰਾਮਦਾਸ ਜੀ ਦੇ ਸਰੋਵਰ 'ਤੇ ਲੋਕ ਇਸ਼ਨਾਨ ਕਰਦੇ ਨੇ। ਤੇ ਕਹਿੰਦੇ ਮੈਂ ਵੀ ਆਪਣੇ ਬੱਚੇ ਨੂੰ ਉਹਦੇ ਸਿਰ ਤੇ ਰੁਮਾਲ ਬੰਨਿਆ ਤਾਂ ਆਪ ਉਹਦੀ ਉਂਗਲ ਫੜ ਕੇ ਸਰੋਵਰ ਦੇ ਕੰਢੇ ਤੇ ਲੈ ਗਿਆ। ਮੈਂ ਪੁੱਤਰ ਨੂੰ ਆਪਣੇ ਨੂੰ ਆਖਿਆ, ਪੁੱਤਰ ਹੁਣ ਇੱਥੇ ਤੂੰ ਗੁਰੂ ਰਾਮਦਾਸ ਦੇ ਘਰ ਆਇਆ, ਡਾਕਟਰ ਨੇ ਹੱਥ ਖੜੇ ਕਰ ਦਿੱਤੇ ਨੇ, ਗੁਰੂ ਰਾਮਦਾਸ ਨੂੰ ਧੰਨ ਕਹਿ ਕੇ ਨਾ ਤੂੰ ਇਸ ਸਰੋਵਰ 'ਚ ਚੁੱਭੀਆਂ ਲਾਉਣੀਆਂ, ਚੁੱਭੀਆਂ। ਕਹਿੰਦੇ ਨਾਲ ਨਾਲ ਮੈਂ ਬੋਲੀ ਗਿਆ, ਨਾਲ ਨਾਲ ਮੇਰਾ ਬੱਚਾ ਬੋਲੀ ਗਿਆ, ਧੰਨ ਗੁਰੂ ਰਾਮਦਾਸ ਜੀ। ਬੋਲੋ ਧੰਨ ਗੁਰੂ ਰਾਮਦਾਸ ਜੀ,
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 ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ। ਕਹਿੰਦੇ ਸਰੋਵਰ 'ਚ ਚੁੱਭੀਆਂ ਲਾਉਣੀਆਂ ਸ਼ੁਰੂ ਕੀਤੀਆਂ ਤੇ ਨਾਲ ਨਾਲ ਮੈਂ ਅਰਦਾਸ ਪਿਆ ਕਰਦਾ, ਗੁਰੂ ਰਾਮਦਾਸ ਪਿਤਾ ਜੀ ਤੇਰੇ ਦਰ ਤੇ ਆਏ ਆ, ਹੜਕ ਬੰਨਿਓ ਨਾ ਹੋ ਗਈ ਆ, ਹੁਣ ਮੇਰੇ ਪੁੱਤਰ ਦਾ ਰਖਵਾਲਾ ਬਣਨਾ ਸਤਿਗੁਰੂ ਜੀ ਤੁਸੀਂ ਹੁਣ, ਮੇਰੇ ਪੁੱਤਰ ਦੀ ਰੱਖਿਆ ਕਰਨੀ ਤੁਸੀਂ ਹੁਣ। ਤੇ ਕਹਿੰਦੇ ਕਈ ਕੋਲੋਂ ਲੰਘਦੇ ਪਏ, ਸ਼ਬਦ ਪੜ੍ਹਦੇ ਪਏ, ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ।
ਤੇ ਕਹਿੰਦੇ ਮੈਂ ਗੁਰੂ ਰਾਮਦਾਸ ਨੂੰ ਧੰਨ ਕਹਿੰਦਾ, ਪੁੱਤਰ ਮੇਰਾ ਪਿੱਛੇ ਪਿੱਛੇ ਬੋਲਦਾ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਕਹਿੰਦੇ ਸਰੋਵਰ 'ਚ ਇਸ਼ਨਾਨ ਕਰਾਇਆ ਬੱਚੇ ਨੂੰ, ਆ ਕੇ ਗੁਰੂ ਰਾਮਦਾਸ ਦੇ ਚਰਨਾਂ 'ਚ ਬੇਨਤੀ ਕੀਤੀ, ਫਰਿਆਦ ਕੀਤੀ, ਤਰਲਾ ਪਾਇਆ, ਜੋਦਰੀ ਕੀਤੀ ਹੈ, ਗੁਰੂ ਰਾਮਦਾਸ ਪਿਤਾ ਜੀ ਕਿਰਪਾ ਕਰੋ, ਤੁਹਾਡੇ ਦਰ ਤੇ ਆਏ ਆ, ਸਗਲ ਦੁਆਰ ਕੋ ਛੱਡ ਕੇ ਗਏ ਹੋ ਤੁਹਾਰੋ ਦੁਆਰ, ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਪਿਤਾ ਜੀ ਕਿਰਪਾ ਕਰੋ ਮੇਰਾ ਪੁੱਤਰ ਰਾਜੀ ਹੋ ਜਾਵੇ।
ਤੁਹਾਰ।
ਕਹਿੰਦੇ ਗੁਰੂ ਰਾਮਦਾਸ ਜੀ ਨੇ ਇਹੋ ਜਿਹੀ ਬਖਸ਼ਿਸ਼ ਕੀਤੀ, ਕੁਝ ਸਮੇਂ ਦੇ ਵਿੱਚ ਹੀ ਮੇਰਾ ਪੁੱਤਰ ਤੰਦਰੁਸਤ ਹੋਣਾ ਸ਼ੁਰੂ ਹੋ ਗਿਆ। ਕਿਤੇ ਦੋ ਚਾਰ ਦਿਨ ਰਹਿ ਕੇ ਉੱਥੇ ਸੇਵਾ ਕੀਤੀ, ਜਾਂਦਿਆਂ ਆਉਂਦਿਆਂ ਕੋਈ ਸੇਵਾ ਕਰਦੇ ਆ, ਬਸ ਕੋਈ ਗੱਲ ਕਹਿੰਦੇ ਆ, ਪੁੱਤਰ ਵੀ ਇਹ ਬੋਲਦਾ ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ, ਤੇ ਕਹਿੰਦੇ ਮੈਂ ਇਹੋ ਫਰਿਆਦ ਕਰਦਾ ਗੁਰੂ ਰਾਮਦਾਸ ਜੀ ਮੇਰੇ ਪੁੱਤਰ ਨੂੰ ਠੀਕ ਕਰ ਦਿਓ, ਮੇਰੇ ਪੁੱਤਰ ਨੂੰ ਤੰਦਰੁਸਤ ਕਰ ਦਿਓ। ਵੇਖੋ ਇੱਕ ਮੁਸਲਮਾਨ ਵੀਰ ਫਰਿਆਦ ਪਿਆ ਕਰਦਾ ਹੈ। ਕਿਤੇ ਦੋ ਤਿੰਨ ਦਿਨ ਉੱਥੇ ਸੇਵਾ ਕੀਤੀ ਤੇ ਮੇਰਾ ਪੁੱਤਰ ਬਿਲਕੁਲ ਤੰਦਰੁਸਤ ਹੋ ਗਿਆ, ਬਿਲਕੁਲ ਤੰਦਰੁਸਤ ਹੋ ਗਿਆ। ਕਹਿੰਦੇ ਫਿਰ ਮੈਂ ਸੋਚਿਆ ਇੰਨੀ ਦੂਰ ਆਏ, ਮੱਧ ਪ੍ਰਦੇਸ਼ ਤੋਂ ਆਪਾਂ ਆਏ ਆ, ਤੇ ਕਿਉਂ ਨਾ ਹੋਵੇ ਇਹ ਆਬੇ ਹਯਾਤ ਨਾਲ ਲੈ ਜਾਈਏ। ਕਹਿੰਦੇ ਫਿਰ ਮੈਂ ਉੱਥੋਂ ਬਾਜ਼ਾਰ ਚੋਂ ਇੱਕ ਭਾਂਡਾ ਲਿਆ, ਬਰਤਨ ਲਿਆ, ਤੇ ਉਹ ਬਰਤਨ 'ਚ ਉਹ ਆਬੇ ਹਯਾਤ ਭਰਿਆ, ਭਾਵ ਅੰਮ੍ਰਿਤ ਭਰਿਆ ਸਰੋਵਰ ਤੋਂ। ਗੁਰੂ ਰਾਮਦਾਸ ਨੂੰ ਧੰਨ ਕਹਿ ਕੇ ਉਹ ਅੰਮ੍ਰਿਤ ਭਰਿਆ ਤੇ ਇੱਕ ਸੁੱਚਾ ਕੱਪੜਾ ਲਿਆ, ਸੁੱਚਾ ਕੱਪੜਾ ਥੱਲੇ ਟ੍ਰੇਨ 'ਚ ਵਿਛਾਇਆ, ਕੱਪੜੇ ਨਾਲ ਮੂੰਹ ਵੀ ਬੰਨਤਾ ਤੇ ਇਹ ਬਰਤਨ ਉਹਦੇ ਉੱਪਰ ਰੱਖਿਆ ਕਿ ਬੜੇ ਵੱਡੇ ਦਰ ਦਾ ਇਹ ਆਬੇ ਹਯਾਤ ਹੈ, ਇਹ ਬੜਾ ਪਵਿੱਤਰ ਹੈ, ਇਸ ਕਰਕੇ ਸਤਿਕਾਰ ਨਾਲ ਰੱਖਿਆ ਹੈ। ਤੇ ਅੱਗੋਂ ਫਿਰ ਸਰਦਾਰ ਫਿਰ ਬੋਲਿਆ, ਕਹਿੰਦਾ ਜੀ ਇਹ ਆਬੇ ਹਯਾਤ ਦਾ ਤੁਸੀਂ ਕਰੋਗੇ ਕੀ? ਹੁਣ ਗੱਲ ਸੁਣਿਓ, ਤੁਹਾਨੂੰ ਇਹ ਪੰਜਾਬੀ ਸਵਾਲ ਕਰਨ 'ਚ ਤੇਜ਼ ਹੁੰਦੇ ਨੇ। ਕਹਿੰਦਾ ਜੀ ਇਹ ਆਬੇ ਹਯਾਤ ਦਾ ਤੁਸੀਂ ਕਰੋਗੇ ਕੀ? ਕਹਿੰਦੇ ਇਹ ਆਬੇ ਹਯਾਤ ਨੂੰ ਆਪਣੇ ਘਰ ਲੈ ਕੇ ਜਾਵਾਂਗਾ, ਜੇ ਮੇਰੇ ਪਿੰਡ ਦੇ ਵਿੱਚ ਕਿਸੇ ਦਾ ਬੱਚਾ ਬਿਮਾਰ ਹੋਵੇਗਾ, ਜੇ ਮੇਰੇ ਪਿੰਡ ਦੇ ਵਿੱਚ ਕਿਸੇ ਦਾ ਕੋਈ ਬੱਚਾ ਬਿਮਾਰ ਹੋਵੇਗਾ ਨਾ, ਮੈਂ ਉਹਨੂੰ ਜਾ ਕੇ ਆਖਾਂਗਾ ਭਲਿਆ ਇਹ ਬੜੇ ਵੱਡੇ ਦਰ ਦਾ ਆਬੇ ਹਯਾਤ ਹੀ, ਇਹ ਆਪਣੇ ਬੱਚੇ ਨੂੰ ਆਬੇ ਹਯਾਤ ਪਿਆ ਪਿਆ, ਮੈਨੂੰ ਵਿਸ਼ਵਾਸ ਹੈ ਜਦੋਂ ਤੂੰ ਆਪਣੇ ਬੱਚੇ ਨੂੰ ਇਹ ਆਬੇ ਹਯਾਤ ਪਿਆਏਂਗਾ, ਗੁਰੂ ਰਾਮਦਾਸ ਨੂੰ ਧੰਨ ਆਖੇਂਗਾ, ਧੰਨ ਗੁਰੂ ਰਾਮਦਾਸ ਕਹਿ ਕੇ ਆਪਣੇ ਬੱਚੇ ਨੂੰ ਆਬੇ ਹਯਾਤ ਪਿਆਏਂਗਾ, ਤੇਰਾ ਪੁੱਤਰ ਤੰਦਰੁਸਤ ਹੋ ਜਾਏਗਾ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਇਸ ਆਬੇ ਹਯਾਤ ਨੇ ਮੇਰੇ ਪੁੱਤਰ ਨੂੰ ਤੰਦਰੁਸਤ ਕੀਤਾ, ਮੈਨੂੰ ਵਿਸ਼ਵਾਸ ਹੈ ਤੂੰ ਵੀ ਗੁਰੂ ਰਾਮਦਾਸ ਨੂੰ ਧੰਨ ਕਹਿ ਕੇ ਆਪਣੇ ਬੱਚੇ ਨੂੰ ਇਹ ਆਬੇ ਹਯਾਤ ਪਿਆ, ਤੇਰਾ ਬੱਚਾ ਵੀ ਤੰਦਰੁਸਤ ਹੋ ਜਾਏਗਾ। ਵੇਖੋ ਗੁਰਮੁਖ ਗੱਲ ਸ਼ਰਧਾ ਭਾਵਨਾ ਦੀ।